ਠੀਕ ਆ। ਤੇ ਮੁੱਲ ਕਿੰਨਾ ਰੱਖਦੇ ਆਪਾਂ?
ਮੁੱਲ ਦਾ ਵੀਰੇ ਇੱਕ ਵੀਹ ਆ ਜੀ ਇਹਦਾ।
ਇੱਕ ਵੀ ਕਿੱਥੋਂ ਦੇ ਦੇਣੀ ਆ?
ਹਾਂਜੀ ਵੀਰੇ। ਬਾ ਵੀਰੇ ਲੱਖ ਦੀ ਦੇਣੀ ਆ, ਲੱਖ ਤੋਂ ਉੱਪਰ ਛੱਡਣੀ ਆ ਆਪਾਂ। ਬੱਸੀ ਚੰਗੀ ਆ ਵੀਰੇ, ਪਹਿਲਾਂ ਆ ਕੇ ਬੰਦਾ ਮੇਰੇ ਕੋਲੋਂ ਮਾਲ ਬਹੁਤ ਖੜਾ ਜਾਂ ਦੋ ਡੰਗ ਚਵਾ ਕੇ ਲੈ ਕੇ ਜਾਵੇ ਵੀਰੇ ਪਿੰਡੋਂ ਆਪਣੇ।
ਤਸੱਲੀ ਕਰ ਲੈ ਜਿਵੇਂ ਮਰਜੀ।
ਤਸੱਲੀ ਰਹਿਣ ਸਹਿਣ ਦੀ ਪੂਰੀ ਆਪਣੇ ਕੋਲ ਉਹ ਆ।
ਠੀਕ ਆ ਵੀ ਜਾਣੀ ਕਿ ਤਸੱਲੀ ਕਰਕੇ ਲੈ ਜੇ ਹਨਾ।
ਹਫਤਾ ਪੂਰੀ ਵੀਰੇ। ਤਸੱਲੀ ਕਰਕੇ ਚਾਰ ਡੰਗ ਚੋ ਕੇ ਲੈ ਕੇ ਜਾਵੇ ਵੀਰੇ।
ਸਹੀ ਗੱਲ, ਫੇਰ ਤਾਂ ਕੋਈ ਡਾਊਟ ਵੀ ਨਹੀਂ ਰਹਿੰਦਾ ਹਨਾ, ਜਦੋਂ ਆਪਾਂ ਚੋਲੀ।
ਵੀਰੇ ਪਤਾ ਕੀ ਆ, ਆਪਣੇ ਕੋਲ ਮਾਲ ਸੱਤ ਤੋਂ ਅੱਠ ਗਾਈਆਂ ਬੜੀਆਂ ਟੌਪ ਦੀਆਂ ਖੜੀ ਹੁੰਦੀਆਂ।
ਹੂੰ।
ਤਸੱਲੀ ਕਰ ਕਰਕੇ ਲੈ ਕੇ ਜਾਓ, ਜਿਹਨੇ ਆਉਣੀ ਆ ਨਾ ਮੇਰੇ ਕੋਲ ਆਓ, ਦੋ ਦਿਨ ਦੇ ਰਹਿਸ ਕਰਕੇ ਆਵੇ ਮੇਰੇ ਕੋਲ ਜਿਹਨੇ ਆਉਣਾ।
ਠੀਕ ਆ। ਆਇਓ ਤਸੱਲੀ ਕਰ ਲਈ, ਚੋ ਲਈ ਹਨਾ, ਫੇਰ ਕੋਈ ਡਾਊਟ ਹੀ ਨਹੀਂ ਰਹਿੰਦਾ ਗਾ।
ਤਸੱਲੀ ਕਰਕੇ, ਹਾਂਜੀ ਵੀਰੇ, ਹਾਂਜੀ। ਕੋਈ ਡਾਟ ਨਹੀਂ ਵੀਰੇ, ਤਸੱਲੀ ਕਰਕੇ ਲੈ ਕੇ ਜਾਓ। ਨਹੀਂ ਆਮ ਕੋਈ ਨਾ ਵਪਾਰੀ ਤਸੱਲੀ ਹੁੰਦਾ, ਆਪਾਂ ਕੰਡੇ ਤੋਂ ਤੋਲਮਾ ਦਮਾ ਜਿੰਨਾ ਕਹਿੰਦਾ ਹੁੰਦਾ 100 ਗ੍ਰਾਮ ਵੀ ਨਹੀਂ ਘੱਟ ਹੋਊਗਾ ਵੀਰੇ ਆਪਣਾ।
ਸਹੀ ਗੱਲ ਆ।
ਠੀਕ ਆ।
ਉਹ ਫੇਰ ਤਾਂ ਪਿੱਛੇ ਕੀ ਰਹਿ ਗਿਆ ਹਨਾ।
ਹਾਂਜੀ ਵੀਰੇ।
ਤੇ ਜਿਹੜੀ ਇਹ ਦੂਜੇ ਨੰਬਰ ਤੇ ਆ ਬਾਈ।
ਜਿਹੜੀ ਆ ਦੂਜੇ ਨੰਬਰ ਤੇ ਆ ਬਾਈ
ਇਹ ਵੀਰੇ ਪਲੂਨ ਖੀਰੀ ਬੱਸੀ ਹੈ ਜੀ ਇਹ।
ਲੂਣ ਖੀਰੀ ਆ।
ਅੱਛਾ, ਪਲੂਣ ਆ ਇਹ।
ਹਾਂਜੀ, ਖੀਰੀ ਬੱਸੀ ਹੈ ਜੀ ਇਹ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਇਹਨੂੰ 12 ਕੁ ਦਿਨ ਹੋ ਗਏ ਜੀ ਇਹਨੂੰ।
12 ਦਿਨ ਸੂਈ ਨੂੰ ਹੋ ਗਏ।
ਇਹਨੂੰ 12 ਦਿਨ ਹੋ
ਹਾਂਜੀ।
ਬੱਚਾ ਕੀ ਆ?
ਬ- ਬੱਚਾ ਜੀ ਇਹਦੇ ਮਗਰ।
ਬੱਚਾ ਮੂਰੇ ਖੜਾ ਹਨਾ।
ਹਾਂਜੀ, ਮੂਹਰੇ ਖੜਾ ਬੱਚਾ ਜੀ।
ਤੇ ਕਿੰਨਾ ਤਿਆਰ ਹੋਣ ਕੰਡੇ ਵਾਲਾ ਦੁੱਧ ਬਾਈ?
ਦੁੱਧ ਵੀਰੇ ਇਹਦਾ 28 ਕਿਲੋ ਤੋਂ ਪਲੱਸ ਹੈ ਇਹਦੇ ਥੱਲੇ। 400 ਗ੍ਰਾਮ 450 ਗ੍ਰਾਮ ਆ 28 ਕਿਲੋ ਦਾ।
28 ਤੋਂ ਪਲੱਸ ਆ।
ਠੀਕ ਆ।
28 ਇੱਕ ਟਾਈਮ 14 ਕਿਲੋ ਹੁੰਦਾ, ਇੱਕ ਟਾਈਮ 14.5 ਕਿਲੋ ਹੁੰਦਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
10 ਕੁ ਦਿਨ ਹੋ ਗਏ ਵੀਰੇ ਨੂੰ।
ਅਹ ਕਰ ਜੂ ਤੀ ਤੂੰ?
ਹਾਂ ਵੀਰੇ 30 ਕਰ ਦੇਣੀ ਯਾਰ 30 ਦਾ ਆਰਾਮ ਨਾਲ ਕਰੋ 30 ਤੋਂ ਬਾਹਰ ਜਾਊਗੀ।
ਉਹ ਸਾਫ ਸੂਫ ਹੋ ਗਈਆਂ ਦੋਨੇ ਸਾਫ ਹੋ ਗਈਆਂ?
ਨਹੀਂ ਵੀਰੇ, ਇਹਦਾ ਕੱਟ ਕੁੱਟ ਚੱਲਣਾ ਹਜੇ।
ਚੱਲਣਾ ਹੋਇਆ ਤਾਂ ਦਿਨ ਥੋੜੇ ਹੋਏ ਆ।
ਇਹਦਾ ਚੱਲਣ ਆ ਉਹ ਜ- ਦੂਜੀ ਹੋ ਗਈ ਸਾਹੀਵਾਲ?
ਉਹ ਨਹੀਂ, ਉਹ ਨਹੀਂ ਸਾਊ ਵੀ ਨਹੀਂ ਹੋਈ।
ਅੱਛਾ ਉਹ ਵੀ ਰਹਿ- ਰਹਿੰਦੀ ਆ ਜੀ।
ਉਹ ਵੀ ਦਿਨ ਥੋੜੇ ਹੋਏ ਨਾ ਹਜੇ।
ਠੀਕ ਆ।
ਕਾੜ ਫਿਰ 10 15 ਦਿਨਾਂ ਚੱਲਦਾ ਹਨਾ।
ਠੀਕ ਆ।
ਹਾਂਜੀ ਕਾ ਚੱਲਿਆ ਨਹੀਂ ਵੀਰੇ ਬੱਚੇ।
ਫਿਰ ਉਹ ਤੋਂ ਬਾਅਦ ਦੁੱਧ ਹੋਰ ਵਧੂ ਹਨਾ।
ਹਾਂਜੀ ਵੀਰੇ ਕੱਲ ਦੀ ਸ਼ਾਮ ਦੀ ਇਹ ਚੋਈ ਹੋਈ ਆ, ਕੋਈ ਬਾਜ਼ਾਰ ਨਹੀਂ ਹੈਗਾ, ਡੰਗ ਦੀ ਹੋਈ ਆ ਇਹ। ਜਿਵੇਂ ਆ ਲੋਕ ਕਹਿੰਦੇ ਵੀ ਏਕੜ ਲੱਗੀ ਆ, ਕੋਈ ਏਕੜ ਉੱਕੜ ਨਹੀਂ ਹੈ ਵੀਰੇ, ਡੰਗ ਦੀ ਹੋਈ ਆ ਵੀਰੇ।
ਠੀਕ ਆ।
ਜੇ ਏਕੜ ਤੋਂ ਦੁੱਧ ਹੋਰ ਮਚਾ ਜਾਣਾ ਸੀ ਇਹਨੇ। ਇਹ ਡੰਗ
ਹੂੰ, ਊਂ
ਠੀਕ ਆ ਬਾਈ।
ਦੀ ਹੋਈ ਆ ਵੀਰੇ।
ਢਾਂਚੇ ਦੀਆਂ ਚੰਗੀਆਂ ਦੋਵੇਂ ਹੀ ਹਨਾ।
ਦੋਵੇਂ ਕੱਦ ਕੱਦ ਮੰਦੀਆਂ ਵੀ ਠੀਕ ਨੇ ਢਾਂਚਾ ਹਲਾਣਾ ਭਰਨਾ ਵੀ ਠੀਕ ਆ ਨਾ।
ਹਾਂਜੀ ਵੀਰੇ। ਕੱਦ ਵੀਰੇ ਦੇਖੋ ਮੇਰੇ ਜਿੰਨੀ ਹਾਈਟ ਆ, ਦੇਖੋ ਕੱਦ, ਕਿਉਂਕਿ ਮੰਡੀ 'ਚ ਇਹ ਨਾਲ ਦੀਆਂ ਗਣਮੀ ਚਣਮੀ ਮੱਛੀਆਂ ਹੁੰਦੀਆਂ ਇਹ ਨਾਲ ਦੀਆਂ ਹੈਗੀਆਂ ਆਪਣੇ ਕੋਲ।
ਹੂੰ। ਹਾਂ ਹਾਂ
ਸਹੀ ਗੱਲ ਆ।
ਸਾਹੀਵਾਲ ਤਾਂ ਸ਼ਾਇਦ ਸਾਰੀ ਮੰਡੀ 'ਚ ਨਹੀਂ ਇਹੋ ਜਿਹੀ ਆਈ ਹੋਣੀ ਵੀਰੇ ਅੱਜ।
ਤੇ ਬਾਕੀ ਮੈਨੂੰ ਐਂ ਲੱਗਦਾ ਵੀ ਇਹਨਾਂ ਦੋਵਾਂ ਦੀ ਫੈਟ ਵੀ ਚੰਗੀ ਹੋਊ ਹਨਾ।
ਹਾਂ ਇਹ ਤਾਂ ਗੱਲ ਹੈਗੀ ਆ।
ਫੈਟ ਦਾ ਵੀਰੇ ਉਹਦੀ ਚੰਗੀ ਆ, ਦੁੱਧ ਪੀਣ 'ਚ ਬਹੁਤ ਸਵਾਦ ਆ ਵੀਰੇ ਆਪਣਾ।
ਸਾਹੀਵਾਲ ਦੀ ਚੰਗੀ ਹੁੰਦੀ ਹੁੰਦੀ ਆ ਨਾ, ਮੈਨੂੰ
ਸਾਹੀਵਾਲ ਦੀ।
ਹਾਂਜੀ ਵੀਰੇ।
ਲੱਗਦਾ ਇਹਦੀ ਵੀ ਫੈਟ ਵਧੀਆ ਹੋਊ ਹਨਾ।
ਨਹੀਂ ਇਹਦੀ ਵਧੀਆ ਕਰਾਓ ਸਹੀ ਥੋੜੀ ਜਿਹੀ।
ਠੀਕ ਆ।
ਤੇ ਕੀ ਮੁੱਲ ਕਰਿਆ ਵੀਰੇ?
ਇਹਦਾ ਮੁੱਲ ਵੀਰੇ 160 ਆ ਜੀ।
ਇੱਕ ਸੱਠ ਆ ਇਹ ਕਿੰਨੇ ਦੇਣੀ ਆ?
ਇਹ ਵੀਰੇ 140 ਦੀ ਦਵਾਂਗੇ ਆਪਾਂ ਜੀ।
ਇੱਕ 40 ਦੀ?
40 ਦੀ।
140 ਦਵਾਂਗੇ ਜੀ ਵੀਰੇ।
ਠੀਕ ਆ।
ਹਾਂਜੀ, ਪੂਰੀ ਠੰਡੀ ਆ, ਜਿਵੇਂ ਦੋਨੇ ਪਾਸੇ ਬਹਿ ਕੇ ਚੋਈ ਚੱਲੇ ਮਸ਼ੀਨ ਲਾ ਲਓ, ਜਮਾ ਠੰਡੀ ਆ ਬੱਸੀ ਵੀਰੇ ਪੂਰੀ ਇਹ।
ਠੀਕ ਆ। ਠੀਕ ਆ, ਸਾਫ ਸੁਥਰੀ ਆ।
ਠੀਕ ਆ।
ਸਾਫ ਸੁਥਰੀ ਆ ਵੀਰੇ, ਇਹਦੇ ਤਸੱਲੀ ਕਰਕੇ ਲੈ ਕੇ ਜਾਵੇ ਆਲਾ ਫੁੱਲ।
ਠੀਕ ਆ।
ਠੀਕ ਆ ਬਾਈ।
ਬਾਕੀ ਮੌਕੇ ਤੇ ਹੋ ਜੂ ਗੱਲਬਾਤ ਕਰਨ ਤੇ ਹਨਾ।
ਮੌਕੇ ਤੇ ਵੀਰੇ ਦੁੱਧ ਦੀਆਂ ਨਹੀਂ ਆਪਣੇ ਪੇ ਢੇਰੀਆਂ ਵੀ ਚਵਾਈਆਂ ਹੋਈਆਂ ਹੋਈਆਂ ਦੁੱਧ ਦੀਆਂ ਇਹਦੀਆਂ।
ਠੀਕ ਆ।
ਠੀਕ ਆ ਬਾਈ।
ਹਾਂਜੀ ਵੀਰੇ।
ਤੇ ਆਪਣਾ ਜਿਵੇਂ ਵਪਾਰ ਦਾ ਕੰਮ ਆ ਬਾਈ, ਘਰੇ ਪਸ਼ੂ ਵੀ ਹੁੰਦੇ ਹੋਣਗੇ ਨਾ।
ਘਰੋਂ ਵੀਰੇ ਮੇਰੇ ਕੋਲ ਟੌਪ ਦੀਆਂ ਬੱਸੀਆਂ ਹੁੰਦੀਆਂ, ਯਾਨੀ ਕਿ ਵੱਡੀ ਵੱਡੀ ਤੋਂ ਵੱਡੀ ਗਾਂ ਹੁੰਦੀ ਆਪਣੇ ਕੋਲ।
ਹੂੰ।
40 ਲੀਟਰ ਤੱਕ ਆਪਣਾ ਗਾਂ ਮਿਲ ਜਾਂਦੀ ਆਪਣੇ ਕੋਲ ਵੀਰੇ।
ਠੀਕ ਆ।
ਹਾਂਜੀ, 20 ਤੋਂ ਲੈ ਕੇ 40 ਦੀ ਲੀਟਰ ਦਾ ਗਾਂ ਖੜੀ ਹੁੰਦੀ ਆਪਣੇ ਕੋਲ ਵੀਰੇ।
ਮਤਲਬ ਹਰੇਕ ਤਰ੍ਹਾਂ ਦਾ ਮਾਲ ਮਿਲ ਜਾਂਦਾ ਹਨਾ।
ਨਹੀਂ, ਹਰੇਕ ਤਰ੍ਹਾਂ ਦੀ ਵੱਡੀ ਮਿਲਦੀ ਵੀਰੇ, ਛੋਟੀ ਗਾਂ ਨਹੀਂ ਮਿਲਦੀ ਵੀਰੇ, ਵੱਡੀ ਗਾਂ ਮਿਲਦੀ ਆਪਣੇ ਕੋਲ।
ਅੱਛਾ, ਵੱਡੀਆਂ ਹੀ ਮਿਲਣਗੀਆਂ।
ਵੱਡੀ ਮਿਲੋ, ਕੱਲੀ ਗਾਈਂ ਦਾ ਕੰਮ ਹੀ ਆਪਣਾ, ਮੱਝ ਦਾ ਹੈ ਨਹੀਂ ਵੀਰੇ।
ਮੱਝਾਂ ਦਾ ਹੈ ਨਹੀਂ ਵੀ ਕੱਲੀਆਂ ਗਾਵਾਂ ਦੇ ਸਪੈਸ਼ਲ।
ਨਹੀਂ, ਕੱਲੀ ਗਾਂ ਦਾ ਕੰਮ ਹੀ ਹੈ ਵੀਰੇ, ਕੱਲੀ ਗਾਵਾਂ ਦਾ ਹੀ ਹੈ ਵੀਰੇ ਆਪਣੇ ਕੋਲ।
ਗਾਵਾਂ ਦੇ ਵਿੱਚ ਐਚ ਐਫ ਤੇ ਸਾਹੀਵਾਲ ਜਰਸੀ ਵੀ ਆ ਜਾਂਦੀ ਆ।
ਵੀਰੇ ਜਰਸੀ ਘੱਟ ਹੈ, ਐਚ ਐਫ ਜ਼ਿਆਦਾ ਆਉਂਦੀ ਹੈ ਜੀ।
ਜਾਣੀ ਕਿ ਜ਼ਿਆਦਾ ਐਚ ਐਫ ਆ ਗਈ।
ਹਾਂਜੀ, ਐਚ ਐਫ ਜ਼ਿਆਦਾ ਆ ਵੀਰੇ ਆਪਣਾ।
ਠੀਕ ਆ। ਤੇ ਜਾਣੀ ਹੈ ਚੰਗੇ ਮੁੱਲ ਦੀਆਂ।
ਚੰਗੀਆਂ ਹਾਂਜੀ ਵੀਰੇ।
ਠੀਕ ਆ।
ਤੇ ਬਾਈ ਆਪਣਾ ਨੰਬਰ ਦੁਬਾਰੇ ਬੋਲ ਦਿਓ ਤੇ ਐਡਰੈਸ।
ਤੇ
ਨੰਬਰ ਜੀ ਮੇਰਾ 843777 7231 ਜੀ।
ਹਾਂ, ਦੁਬਾਰੇ ਬੋਲ ਦਿਓ।
ਦੁਬਾਰੇ ਫਿਰ।
843777 7231 ਜੀ।
ਠੀਕ ਆ।
ਠੀਕ ਆ ਠੀਕ ਆ ਬਾਈ।
ਜੇ ਬਾਈ ਦੋਨੇ ਇਕੱਠੀਆਂ ਕਿਸੇ ਨੇ ਲੈਣੀਆਂ ਹੋਣ ਹਨਾ, ਜੇ ਦੋਨਾਂ ਦਾ ਇਕੱਠਿਆਂ ਦਾ ਮੁੱਲ ਕਰੀਏ,
ਹਾਂ ਦੋਨੇ ਵੀਰੇ ਦਵਾਂਗੇ ਆਪਾਂ 270 ਦੀਆਂ ਜੀ।
270 ਦੀਆਂ ਨੇ ਦੋਨੇ।
ਹਾਂਜੀ ਵੀਰੇ।
ਠੀਕ ਆ, ਜੇ ਇਕੱਠੀਆਂ ਲੈਣੀਆਂ ਤਸੱਲੀ ਬਾਕੀ ਘਰੋਂ ਬੰਦਾ ਕਰ ਸਕਦਾ ਹਨਾ।
ਇਕੱਠੀਆਂ ਵੀਰੇ ਆਪਣੇ ਲ- ਇਹਦੀ ਵੀ ਗਾਂ ਦੀ ਲੈਬ ਚਵਾਈਆਂ ਪਈਆਂ ਹੋਈਆਂ ਵੀਰੇ, ਆਪਣੇ ਲੈਬ ਚਵਾਈਆਂ ਪਹਿਲਾਂ ਦੇਖ ਮੇਰੇ ਪੇਜ ਤੇ। ਹਰ ਰੋਜ਼ ਦੀਆਂ ਟਾਈਮ ਟੂ ਟਾਈਮ ਲੈਬ ਚੋਈਆਂ ਹੋਈਆਂ ਆਪਾਂ ਵੀਰੇ।
ਠੀਕ ਆ ਬਾਈ।
ਕੰਡੇ ਤੇ ਰੱਖ ਕੇ ਦੁੱਧ ਇਹ ਨਹੀਂ ਕੱਪੜ ਨਾਲ ਮਿਣਿਆ, ਕੰਡੇ ਤੇ ਰੱਖ ਕੇ ਦੁੱਧ ਮਿਣਿਆ ਹੋਇਆ ਲੈਬ ਚ ਦੇਖੇ ਚਾਰ ਦਿਨ ਲਗਾਤਾਰ ਲੈਬ ਚੋਈਆਂ ਹੋਈਆਂ ਜੀ ਵੀਰੇ।
ਠੀਕ ਆ, ਓਕੇ, ਧੰਨਵਾਦ।
ਠੀਕ ਆ ਬਾਈ, ਧੰਨਵਾਦ ਬਾਈ।
ਓਕੇ ਬਾਈ।
ਤੋਂ ਡਿਟੇਲ ਦੋਵਾਂ ਦੀ ਲੈਤੀ ਆਪਾਂ, ਸਾਹੀਵਾਲ ਵੀ ਚੰਗੀ ਆ ਤੇ ਜਿਹਨੂੰ ਵੀ ਪਸੰਦ ਆਉਂਦੀਆਂ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਨੰਬਰ ਐਡਰੈਸ ਤੁਹਾਨੂੰ ਲੈ ਕੇ ਦੇਤਾ।